ਜੇ ਤੁਸੀਂ ਇਸ ਪਲਾਂਟ ਨੂੰ ਘਰ ਦੇ ਵਿੱਚ ਲਗਾ ਲੈਂਦੇ ਹੋ ਤਾਂ ਸੱਪ ਤੁਹਾਡੇ ਕਦੇ ਵੀ ਨਹੀਂ ਆਉਣਗੇ। ਇਸ ਨੂੰ ਸਨੇਕ ਪਲਾਂਟ ਕਿਹਾ ਜਾਂਦਾ। ਇਹ ਇੱਕ ਘਰੇਲੂ ਪਲਾਂਟ ਆ, ਆਪਣੀ ਖੂਬਸੂਰਤੀ ਤੇ ਸਿਹਤਮੰਦ ਲਾਭਾਂ ਲਈ ਬਹੁਤ ਜ਼ਿਆਦਾ ਮਸ਼ਹੂਰ ਆ ਇਹ। ਇਹਦੇ ਫਾਇਦੇ ਤੁਹਾਨੂੰ ਦੱਸਦੇ ਆ। ਜ਼ਹਿਰੀਲੀਆਂ ਗੈਸਾਂ ਨੂੰ ਇਹ ਖਤਮ ਕਰਦਾ, ਜਿਵੇਂ ਬੈਂਜੀਨ ਹੋ ਗਿਆ ਵਰਗੀਆਂ ਜਿਹੜੀਆਂ ਬਹੁਤ ਹੀ ਜ਼ਹਿਰੀਲੀਆਂ ਗੈਸਾਂ ਨੇ, ਉਹਨਾਂ ਨੂੰ ਖਤਮ ਕਰਦਾ। ਨਾਸਾ ਨੇ ਵੀ ਇਸ ਨੂੰ ਏਅਰ ਪਿਉਰੀਫਾਈ ਕਿਹਾ ਵੀ ਏਅਰ ਪਿਉਰੀਫਾਈ ਪਲਾਂਟ ਆ ਇਹ। ਨੈਟ ਤੇ ਸਰਚ ਕਰਕੇ ਦੇਖ ਲਿਓ ਤੁਸੀਂ। ਘਰ ਦੇ ਵਾਤਾਵਰਨ ਨੂੰ ਸ਼ਾਂਤ ਬਣਾਉਂਦਾ ਇਹ, ਕਿਉਂਕਿ ਇਹ ਪਲਾਂਟ ਰਾਤ ਨੂੰ ਵੀ ਆਕਸੀਜਨ ਦਿੰਦਾ। ਬੈੱਡਰੂਮ ਦੇ ਵਿੱਚ ਤੁਸੀਂ ਰੱਖ ਸਕਦੇ ਹੋ, ਜਿਹਦੇ ਨਾਲ ਸਟ੍ਰੈਸ ਘਟਦੀ ਆ। ਜਿਹਨੂੰ ਤੁਸੀਂ ਬੈੱਡਰੂਮ ਦੇ ਵਿੱਚ ਰੱਖੋਗੇ ਤਾਂ ਇਹਦੇ ਨਾਲ ਸਟ੍ਰੈਸ ਘਟਦੀ ਆ। ਸੱਪਾਂ ਨੂੰ ਦੂਰ ਰੱਖਣ ਦੇ ਵਿੱਚ ਵੀ ਇਹ ਮਦਦਗਾਰ ਹੈ। ਲੋਕਾਂ ਦਾ ਵਿਸ਼ਵਾਸ ਆ ਵੀ ਜਿਹਨੂੰ ਆਪਾਂ ਬੂਟੇ ਨੂੰ ਘਰੇ ਰੱਖ ਲੈਂਦੇ ਆ, ਇਹਦੀ ਜਿਹੜੀ ਸੁਗੰਧ ਆ ਜਾਂ ਇਹਦੇ ਫਿਰ ਆਪਾਂ ਬਣਤਰ ਦੇਖ ਲੈਂਦੇ ਆ, ਉਹ ਸੱਪਾਂ ਨੂੰ ਦੂਰ ਰੱਖਦੀ ਆ, ਕਿਉਂਕਿ ਇਹਦੀ ਬਣਤਰ ਦੇਖ ਸਕਦੇ ਹੋ ਤੁਸੀਂ, ਸੱਪਾਂ ਵਰਗੀ ਆ। ਘੱਟ ਧੁੱਪ ਤੇ ਪਾਣੀ ਦੇ ਵਿੱਚ ਵੀ ਇਹ ਲੱਗ ਜਾਂਦਾ, ਯਾਨੀ ਕਿ ਧੁੱਪ ਘੱਟ ਮਿਲੇ ਇੰਡੋਰ ਵੀ ਰੱਖ ਸਕਦੇ ਇਹਨੂੰ ਆਪਾਂ, ਆਊਟਡੋਰ ਵੀ ਰੱਖ ਸਕਦੇ ਹਾਂ। ਯਾਨੀ ਕਿ ਇਹ ਬੂਟਾ ਸੁੱਕਦਾ ਨਹੀਂ ਛੇਤੀ ਛੇਤੀ ਤੇ ਇਹਨੂੰ ਪਾਣੀ ਦੀ ਬਹੁਤ ਘੱਟ ਲੋੜ ਹੁੰਦੀ ਆ। ਇਹ ਨੈਗੇਟਿਵ ਐਨਰਜੀ ਨੂੰ ਵੀ ਹਟਾਉਂਦਾ, ਕਿਉਂਕਿ ਇਹਦੀ ਜ਼ਿਆਦਾਤਰ ਇਹਨੂੰ ਐਂਟਰੀ ਦੇ ਵਿੱਚ ਰੱਖ ਸਕਦੇ ਹੋ, ਜਾਂ ਫਿਰ ਤੁਸੀਂ ਮੰਨ ਲਓ ਮੰਨ ਲਓ ਐਂਟਰੀ ਦੇ ਵਿੱਚ ਰੱਖਿਆ ਹੋਇਆ, ਇਹਨੂੰ ਐਂਟਰੀ ਦੇ ਵਿੱਚ ਰੱਖ ਸਕਦੇ ਹੋ, ਜਾਂ ਫਿਰ ਤੁਸੀਂ ਇਹਨੂੰ ਕਿਚਨ ਦੇ ਵਿੱਚ ਰੱਖ ਸਕਦੇ ਹੋ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਫੋਲੋ ਜ਼ਰੂਰ ਕਰ ਲਿਓ।